ਜੇਕਰ ਗੱਲ ਕਰੀਏ ਅੱਜ ਕੱਲ ਦੇ ਸੋਸ਼ਲ ਮੀਡੀਆ ਦੇ ਪਿਆਰ ਦੀ, ਤੇ ਹੁੰਦਾ ਕੁਝ ਏ, ਦਿਖਦਾ ਕੁਝ ਏ ਤੇ ਨਿਕਲਦਾ ਕੁਝ ਏ। ਦੁਬਈ ਦਾ N R I ਦੀਪਕ, ਜਿਸ ਨੂੰ ਪਿਆਰ ਹੋ ਜਾਂਦਾ ਹੈ ਪੰਜਾਬ ਤੋਂ ਮੋਗੇ ਦੀ ਮਨਪ੍ਰੀਤ ਕੁੜੀ ਦੇ ਨਾਲ। ਜਦੋਂ ਗੱਲ ਵਿਆਹ ਦੀ ਆਉਂਦੀ ਹੈ ਤੇ ਦੀਪਕ ਇਹਨੂੰ ਕਹਿੰਦਾ ਕਿ ਚਲੋ ਆਪਾਂ ਛੇ ਨੂੰ ਵਿਆਹ ਕਰ ਲੈਂਦੇ ਆ, ਤਾਂ ਦੀਪਕ ਡੇਢ ਸੌ ਬਰਾਤੀਆਂ ਦੇ ਨਾਲ ਪੈਲਸ ਤੇ ਪਹੁੰਚਦਾ ਹੈ ਤੇ ਨਾ ਤਾਂ ਇਸ ਨਾਮ ਦਾ ਕੋਈ ਪੈਲਸ ਮੋਗੇ ਦੇ ਵਿੱਚ ਹੈਗਾ ਤੇ ਨਾ ਹੀ ਉੱਥੇ ਮਨਪ੍ਰੀਤ ਆਉਂਦੀ ਹੈ। ਸੋ ਦੀਪਕ ਦਾ ਇਹ ਕਹਿਣਾ ਹੈ ਕਿ ਇਹ ਕੁੜੀ ਹੁਣ ਤੱਕ ਮੇਰੇ ਕੋਲੋਂ ਸੱਠ ਹਜ਼ਾਰ ਰੁਪਇਆ ਲੈ ਚੁੱਕੀ ਹੈ, ਤਾਂ ਮੇਰੇ ਨਾਲ ਬਹੁਤ ਹੀ ਵੱਡਾ ਧੋਖਾ ਹੋਇਆ ਤੇ ਇਸ ਤੇ ਕਾਰਵਾਈ ਕੀਤੀ ਜਾਵੇ। ਸੋ ਦੀਪਕ ਨੇ ਇਹ ਵੀ ਦੱਸਿਆ ਕਿ ਅਸੀਂ ਅੱਜ ਤੱਕ ਕਦੇ ਮਿਲੇ ਨਹੀਂ ਸੀ, ਮੈਂ ਸਿੱਧਾ ਵਿਆਹ ਹੀ ਕਰਾਉਣ ਆਇਆ ਮੋਗੇ ਮਨਪ੍ਰੀਤ ਦੇ ਨਾਲ। ਸੋ ਦੀਪਕ ਨੇ ਇਹ ਵੀ ਕਿਹਾ ਕਿ ਮੈਂ ਹੁਣ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹਾਂ ਅਤੇ ਡੇਢ ਸੌ ਬਰਾਤੀ ਮੈਂ ਜੋ ਆਪਣੇ ਨਾਲ ਲੈ ਕੇ ਆਇਆ ਹਾਂ, ਮੇਰੀ ਬੇਇੱਜ਼ਤੀ ਵੀ ਬਹੁਤ ਜ਼ਿਆਦਾ ਹੋਈ ਹੈ। ਇੱਥੇ ਇੱਕ ਹੋਰ ਹੈਰਾਨੀ ਵਾਲੀ ਗੱਲ ਹੈ ਕਿ ਐਨ ਆਰ I ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਿੰਨੇ ਸਿਆਣੇ ਹੁੰਦੇ ਨੇ। ਦੀਪਕ ਇੰਨੀ ਵੱਡੀ ਬੇਵਕੂਫੀ ਕਿਵੇਂ ਕਰ ਸਕਦਾ ਹੈ ਕਿ ਚਾਰ ਸਾਲ ਜਿਸ